ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਖਾਈ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਵਾਂਗੇ, ਕੀ ਇਹਦੇ ਮਗਰ ਆ ਜਾਂ ਕਿੰਨਾ ਦੁੱਧ ਬਾਅਦ ਆ, ਸਾਰੀ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਦਸ।
ਇਕਾਹਠ ਪੰਜ ਸੌ ਦਸ, ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ ਮੋਗਾ, ਤਹਿਸੀਲ ਨਿਹਾਲ ਸਿੰਘ।
ਹਾਂਜੀ, ਖਾਈ ਜੀ। ਨਿਆਜ਼ ਸਿੰਘ।
ਤੇ ਇੱਕ ਝੋਟੀ ਆਪਾਂ ਦਿਖਾਉਣੀ ਆ ਹਨਾ, ਝੋਟੀ ਆਪਾਂ ਉਹ ਵੀ ਕਵਰ ਕਰਕੇ ਹਟੇ ਆ ਪਹਿਲਾਂ, ਕਿਉਂਕਿ ਦੋਵਾਂ ਦੀ ਚਵਾਈ ਨਹੀਂ ਹੁੰਦੀ ਤਾਂ ਅੱਡੋ ਅੱਡੀ ਤਸੱਲੀ ਨਾਲ ਕਵਰ ਕਰਨੀ ਆ।
ਹਾਂਜੀ। ਹਾਂਜੀ, ਲੰਮੀ ਹੋ ਜਾਂਦੀ। ਹਾਂਜੀ।
ਓਕੇ, ਖੋਲੋ ਜੀ ਇਹਨੂੰ ਆਈ ਵੀਰੇ,
ਆਈ ਬਿਸਪਰੀ।
ਬਾਕੀ ਦੀ ਚਵਾਈ ਤੁਹਾਡਾ। ਚਲੋ ਜੀ ਇੱਧਰ ਨੂੰ।
ਹਾਂਜੀ।
ਸੂਆ ਕਿਹੜਾ ਹੈ?
ਦੂਸਰਾ ਜੀ।
ਦੂਜਾ ਸੂਆ। ਓਕੇ ਜੀ, ਆਹ ਦੇਖੋ, ਕਰੋ ਕੁਆਲਿਟੀ ਚੈੱਕ, ਥਣ ਭਾਂਡੇ ਸਾਫ ਸੁਥਰੀ, ਮੋੜ ਲਿਓ ਜੀ।
ਹਾਂਜੀ।
ਬਾਕੀ ਚਵਾਈ ਤੁਹਾਡੇ ਸਾਹਮਣੇ ਕਰਕੇ ਦਿਖਾ ਦਾਂਗੇ। ਆਹ ਦੇਖੋ ਫੇਸ ਦੀ ਕੁਆਲਿਟੀ, ਸਾਹਮਣੇ ਬਲੀ ਵੀ ਆ। ਛੱਡੋ ਜੀ ਬੰਨ ਕੇ ਕੱਟ ਝੋਟੀ ਬੱਚਾ। ਆਹ ਦੇਖੋ ਚੰਗੀਆਂ ਜੋ ਆ ਗਈ। ਬਾਕੀ ਦੀ ਗੱਲ ਤਸੱਲੀ ਤੁਸੀਂ ਆਪਦੀ ਆਪੇ ਕਰ ਲੈਣੀ ਆ ਕੇ। ਆਪਣਾ ਕੰਮ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਬੰਨੋ ਜੀ, ਥਣ ਤੁਹਾਨੂੰ ਦਿਖਾ ਦਈਏ ਨੇੜੇ ਤੋਂ ਕੈਮਰਾ ਲਾ ਕੇ। ਥਣਾਂ ਦਾ ਪਸਮਾ ਗਿਆ, ਸਭ ਕੁਝ ਓਕੇ ਆ। ਤੇ ਉਹੀ ਆਪਾਂ ਸ਼ਾਮ ਦੇ ਹੁਣ ਹੋ ਗਏ ਪੰਜ ਵੱਜ ਕੇ ਚੌਂਤੀ ਮਿੰਟ ਜੀ, ਤੇ ਤਰੀਕ ਛੇ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਸ਼ਾਮ ਨੂੰ ਆਪਾਂ ਵੀਡੀਓ ਕਵਰ ਕਰਨ ਲੱਗੇ ਹਾਂ ਜੀ। ਆਹ ਲਓ ਜੀ, ਖਾਲ ਬਾਲਟੀ ਖਾਲੀ ਤੁਹਾਡੇ ਸਾਹਮਣੇ ਹੈ ਜੀ, ਠੀਕ ਆ। ਬਾਲਟੀ ਕੈਮਰਾ ਮਾਰ ਦਈਏ ਕਿਉਂਕਿ ਪਹਿਲਾਂ ਦੂਜੀ ਝੋਟੀ ਚੋਈ ਵੀ ਇਹਦੇ ਚ। ਆ ਦੇਖੋ,
ਆ ਦਿਖਾ ਦੀ ਬਾਲਟੀ ਪਰ।
ਦਿਖਾਤੀ ਜੀ, ਦਿਖਾਤੀ, ਬਸ ਓਕੇ ਆ। ਕਰ ਦਿਓ ਫਿਰ ਸ਼ੁਰੂ।
ਧਾਰ ਬਹੁਤ ਨਰਮ ਹੈ, ਦੋਨਾਂ ਦੀ ਨਰਮ ਹੈ।
ਓਕੇ ਜੀ, ਧਾਰਾਂ ਧੁਰਾਂ ਕਰਨ ਨੂੰ ਤਾਂ ਬੰਦਾ ਇੱਕ ਪਾਸੇ ਬੇਫਿਕਰ ਹੋ ਜਾਏ। ਪਹਿਲਾਂ ਮੂਹਰਲੇ ਚੋਂ ਮਾਰੀ ਵੀਰੇ ਧਾਰਾਂ।
ਹਾਂਜੀ। ਮੂਹਰਲਿਆਂ ਚ ਮਾਰਦਾ।
ਆਹ ਦੇਖੋ,
ਧਾਰ ਤਾਂ ਬਾਹਲੀ ਪੋਲੀ ਹੈ ਜੀ।
ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੋ ਜਾਣਾ। ਇੱਕ ਨੰਬਰ ਧਾਰ, ਬੱਚਾ ਛੱਡਿਆ ਨਾਲ ਦੀ ਨਾਲ ਡੰਗ ਆਰ ਕੇ ਥਣ ਕਰਤੇ ਝੋਟੀ ਨੇ। ਚੋ ਦਿਓ ਜੀ। ਬਾਕੀ ਸਾਰੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਜੀ। ਤੁਹਾਡੇ ਸਾਹਮਣੇ ਆਪਾਂ ਟਾਈਮ ਦਿਖਾਤਾ, ਸਭ ਕੁਝ ਦਿਖਾਤਾ। ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹੇ ਮੋਗੇ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਚਵਾਈ ਚਬੂਈ ਦੀਆਂ ਪੂਰੀਆਂ ਨਰਮ, ਸਿੰਗ ਸੱਲੇ ਦੀ ਇੱਕ ਨੰਬਰ, ਮਗਰ ਕੱਟੀ ਸਾਮੀ ਸਮਾਈ ਕੱਟੀ ਹੈ ਜੀ। ਹੁਣ
ਇਹਦੀ ਵੀ ਗਾੜੀ ਪਛਾੜੀ ਇੱਕੋ ਜਿਹੀ ਹੈ ਜੀ।
ਓਕੇ ਜੀ, ਬਰਾਬਰ ਵਾਂਗੂ ਹੀ ਹੈ ਜੀ ਗਾੜੀ ਪਿਛਾੜੀ।
ਹਾਂਜੀ ਹਾਂਜੀ, ਉਨੀ ਗਾੜੀ ਉਨੀ ਪਛਾੜੀ।
ਹੂੰ ਬਾਕੀ ਤਾਂ ਫੁੱਲ ਤਸੱਲੀ ਨਾਲ ਆਪਾਂ ਵੀਡੀਓ ਬਣਾਈ ਦੀ ਹੈ ਜੀ, ਸਾਰੀ ਜਾਣਕਾਰੀ ਲੈ ਕੇ ਜਿਹੜੀ ਤੁਹਾਡੇ ਤੱਕ ਪਹੁੰਚਾਉਣੀ ਹੁੰਦੀ ਹੈ, ਕਿਉਂਕਿ ਮੈਨੂੰ ਵੀਡੀਓ ਦੇਖਣਾ ਆਂਦਾ ਵੀ ਓਨਾ ਫਿਕਰ ਹੈ ਜਿੰਨਾ ਬਣਾਉਣ ਵਾਲਿਆਂ ਦਾ। ਗਲਤ ਕੰਮ ਆਪਾਂ ਨਾ ਕਰਿਆ ਨਾ ਕਰਨਾ। ਕੋਸ਼ਿਸ਼ ਕਰੀਦੀ ਆ ਸਾਰੇ ਪਸ਼ੂ ਤਾਂ ਨਹੀਂ ਆਪਾਂ ਨੂੰ ਚੋ ਕੇ ਤੁਹਾਨੂੰ ਦਿਖਾਏ ਜਾਂਦੇ, ਸ਼ਾਮ ਦੇ ਟਾਈਮ ਜਿਹੜੀ ਵੀਡੀਓ ਹੁੰਦੀ ਉਹਨੂੰ ਆਪਾਂ ਜ਼ਰੂਰ ਚੋ ਕੇ ਦਿਖਾਉਂਦੇ ਹੁੰਦੇ, ਕਿਉਂਕਿ ਤੁਹਾਨੂੰ ਸੌਖਾ ਹੋ ਜੇ, ਦੂਰੋਂ ਆਉਣਾ ਔਖਾ ਜੀ। ਰੈਡੀ ਦੁੱਧ ਵਾਲੀਆਂ ਦੁੱਧ ਦੇ ਦੂਗੀ ਨਹੀਂ, ਰੈਡੀ ਦੁੱਧ ਵਾਲੀਆਂ ਤੁਹਾਨੂੰ ਅੱਜ ਕਵਰ ਕਰਕੇ ਦਿੱਤੀਆਂ ਝੋਟੀਆਂ ਦੋ, ਇੱਕ ਵੀਡੀਓ ਅੱਡੋ ਅੱਡੀ ਆਊ ਜੀ ਇਹਨਾਂ ਦੀ। ਤੇ ਗਾਲਾ ਪੱਟ ਲਿਆ ਝੋਟੀ ਨੇ, ਕੋਈ ਗੱਲ ਹੀ ਨਹੀਂ, ਅੱਖਾਂ ਮੀਚਦੇ ਨਾ ਜੀ।
ਹਾਂਜੀ, ਸੁੱਧੀਆਂ ਬਹੁਤ ਆ ਜੀ ਦੋਨੇ।
ਹੂੰ ਓਕੇ। ਬਾਕੀ ਦੀ ਗੱਲ ਜਿਹੜੇ ਉਧਰਲੇ ਜਾਨਵਰ ਆ ਜੀ, ਪਾਉਣੀ ਤਾਂ ਖੁਰਾਕ ਪੈਣੀ ਆ, ਦੁੱਧ ਤਾਂ ਫੇਰ ਦੇਣਾ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ
ਜੇ ਹੁਣ ਸੁੱਕੀ ਤੂੜੀ ਤੇ ਬੰਨ੍ਹ ਕੇ ਆਪਾਂ ਪਤਾ ਨਾ ਲੱਗੇ ਫਿਰ ਤਾਂ ਚਾਹ ਪਾਣੀ ਹੀ ਕਰਾਉਣਗੇ ਇਕੱਲਾ।
ਹਾਂਜੀ
ਤੇ ਦਾਣਾ ਜੇ ਪਾਵਾਂਗੇ ਪਸ਼ੂ ਨੇ ਦੁੱਧ ਦੇਣਾ ਹੀ ਦੇਣਾ ਜੀ। ਇਹਦੀ ਫਿਰ ਸਵੇਰੇ ਛੇ ਵਜੇ ਤੋਂ ਪਲੱਸ ਹੀ ਚਵਾਈ ਕਰੀ।
ਹਾਂਜੀ ਹਾਂਜੀ।
ਓਕੇ ਜੀ।
ਹੈ
ਹਾਂ ਜੀ,
ਇੱਧਰ
ਐਂਡ ਤਾਈਂ ਸਾਰੀ ਵੀਡੀਓ ਦੇਖ ਲਓ, ਫੇਰ ਬਾਈਆਂ ਨੂੰ ਤੁਸੀਂ ਲਾਉਣਾ ਫੋਨ ਜੀ, ਫੁੱਲ ਤਸੱਲੀ ਨਾਲ। ਨਿਚੋੜ ਦਿਓ ਜਮਾ, ਊਂ ਪਿਆ ਦਿਓ ਬੱਚੇ ਨੂੰ।
ਇੱਧਰ ਜੇ ਕਰ ਮੈਂ
ਆ ਲਓ ਜੀ, ਮਿਲ ਲਓ।
ਆ ਖਾਲੀ ਬਾਲਟੀ।
ਠੀਕ ਹੈ ਜੀ, ਕਰਿਓ ਲੱਦ ਬਲੱਦ।
ਚਲੋ ਮਿਣ ਦੇ ਤਾਂ ਇੰਨੀ ਝੱਗ
ਹੈ ਨਹੀਂ ਝੱਗ।
ਇੱਕ ਦੋ ਤਿੰਨ ਚਾਰ ਪੰਜ, ਬਸ ਤੁਸੀਂ ਗਿਆਰਾਂ ਕੁ ਲੀਟਰ ਦੁੱਧ ਮੰਨਣਾ ਜੀ ਦੋਨੇ ਵੇਲਿਆਂ ਦਾ, ਠੀਕ ਹੈ। ਹੈ ਤਾਂ ਥੋੜੀ ਇੱਕ ਵੇਲਾ ਵੇਲੇ ਨਾਲ ਵੀ ਹੋ ਜਾਂਦਾ, ਪਾਈ ਅੱਧਾ ਕਿਲੋ, ਗਿਆਰਾਂ ਲੀਟਰ ਗਿਆਰਾਂ ਲੀਟਰ ਮੰਨ ਕੇ ਸੌਦਾ ਕਰ ਲੈਣਾ ਹਨਾ।
ਹਾਂਜੀ, ਸਾਢੇ ਛੇ ਵਜੇ ਤੇ। ਹਾਂਜੀ ਹਾਂ।
ਤੇ ਡਿਮਾਂਡ ਇਹਦੀ ਕੀ ਆ ਗਈ ਜੀ?
ਇਹਦਾ ਲੱਖ ਰੁਪਈਆ ਜੀ।
ਮਾਨਦਾਨ ਹੋ ਜਾਊਗਾ?
ਮਾਨਤਨ ਕਰ ਦਿਆਂਗੇ ਜੀ। ਹਾਂਜੀ।
ਓਕੇ, ਇੱਕ ਲੱਖ ਰੁਪਏ ਦੇ ਵਿੱਚ ਝੋਟੀ ਤੁਹਾਨੂੰ ਮਿਲਣੀ ਹੈ। ਨੰਬਰ ਫੇਰ ਬੋਲ ਦਿਓ ਜੀ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਦਸ।
ਪਿੰਡ ਖਾਈ ਤੋਂ ਵੀਡੀਓ ਕਵਰ ਕੀਤੀ ਹੈ ਜੀ, ਬਾਕੀ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।